Punjab ਦੇ ਵਿੱਚ ਹੜ੍ਹਾਂ ਨੇ ਜਿੱਥੇ ਤਬਾਹੀ ਮਚਾਈ ਹੈ, ਉੱਥੇ ਹੀ ਹੁਣ ਪਾਣੀ ਉਤਰਨ ਤੋਂ ਬਾਅਦ ਤਬਾਹੀ ਦੇ ਨਿਸ਼ਾਨ ਜੋ ਨੇ ਉਹ ਲੋਕਾਂ ਨੂੰ ਵੀ ਤੰਗ ਪਰੇਸ਼ਾਨ ਕਰਨ ਲੱਗ ਪਏ ਨੇ। ਦੱਸ ਦਈਏ ਕਿ ਜਿੱਥੇ ਤਬਾਹੀ ਨੇ ਲੋਕਾਂ ਦੇ ਘਰ ਤੱਕ ਤਬਾਹ ਕਰ ਦਿੱਤੇ ਨੇ, ਉੱਥੇ ਹੀ ਘਰਾਂ ਦੇ ਵਿੱਚ ਪਿਆ ਸਾਰਾ ਸਮਾਨ ਵੀ ਮਿੱਟੀ ਹੋ ਗਿਆ ਹੈ। ਰਾਵੀ ਦਰਿਆ ਨੇ ਪਠਾਨਕੋਟ ਜ਼ਿਲ੍ਹੇ ਦੇ ਭੋਆ ਵਿਧਾਨ ਸਭਾ ਹਲਕੇ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਇਲਾਕੇ ਦੇ ਕਈ ਪਿੰਡ ਡੁੱਬ ਗਏ, ਜਿਸ ਨਾਲ ਲੋਕਾਂ ਦੇ ਖੇਤ, ਘਰ ਅਤੇ ਘਰੇਲੂ ਸਮਾਨ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ। ਪਾਣੀ ਘਟ ਗਿਆ ਹੈ, ਪਰ ਉਹ ਹੁਣ ਆਪਣੇ ਪਿੱਛੇ ਤਬਾਹੀ ਦੇ ਕਈ ਨਿਸ਼ਾਨ ਛੱਡ ਗਿਆ। ਪਠਾਨਕੋਟ ਜ਼ਿਲ੍ਹੇ ਦੇ ਤਾਸ਼ ਪਿੰਡ ਵਿਖੇ ਵੀ ਤਬਾਹੀ ਦੀ ਇੱਕ ਅਜਿਹੀ ਨਿਸ਼ਾਨੀ ਦੇਖੀ ਗਈ। ਜਦੋਂ ਪਾਣੀ ਘੱਟ ਹੋਇਆ ਤਾਂ ਇੱਕ ਪਰਿਵਾਰ ਆਪਣੇ ਘਰ ਵਾਪਸ ਆਇਆ ਤਾਂ ਉਹਨਾਂ ਨੂੰ ਆਪਣੇ ਘਰ ਦਾ ਕੋਈ ਪਤਾ ਨਹੀਂ ਲੱਗਿਆ। ਬੱਚੇ, ਬੁੱਢੇ ਅਤੇ ਨੌਜਵਾਨ ਰੇਤ ਵਿੱਚ ਆਪਣੇ ਘਰ ਦੇ ਨਿਸ਼ਾਨ ਲੱਭ ਰਹੇ ਸਨ ਅਤੇ ਆਪਣੇ ਹੱਥਾਂ ਨਾਲ ਰੇਤ ਕੱਢ ਰਹੇ ਸਨ ਅਤੇ ਬਾਕੀ ਸਮਾਨ ਦੀ ਭਾਲ ਕਰ ਰਹੇ ਸਨ। ਦਰਿਆ ਦੇ ਮਲਬੇ ਅਤੇ ਰੇਤ ਨੇ ਰਾਵੀ ਦਰਿਆ ਦੇ ਕੰਢੇ ਖੇਤਾਂ ਵਿੱਚ ਝੋਨੇ ਦੀ ਫਸਲ ਨੂੰ ਢੱਕ ਕੇ ਰੱਖ ਦਿੱਤਾ। ਰਾਵੀ ਦਰਿਆ ਦੇ ਕੰਢੇ ਸਥਿਤ ਇਹ ਪਿੰਡ ਹੜ੍ਹ ਦੇ ਪਾਣੀ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਉੱਥੇ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਬਹੁਤ ਹੀ ਸਖਤ ਮਿਹਨਤ ਕਰਕੇ ਆਪਣੇ ਇਸ ਘਰ ਨੂੰ ਤਿਆਰ ਕੀਤਾ ਸੀ। ਇੱਕ ਇੱਕ ਰੁਪਿਆ ਜੋੜ ਕੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਇੱਕ ਇੱਕ ਸਮਾਨ ਲਿਆਂਦਾ ਸੀ ਤਾਂ ਜੋ ਉਹ ਸੁੱਖ ਸੁਵਿਧਾ ਦੇਣਗੇ, ਪਰੰਤੂ ਅਚਾਨਕ ਆਏ ਹੜ੍ਹ ਨੇ ਸਾਰਾ ਕੁਝ ਹੀ ਤਬਾਹ ਕਰਕੇ ਰੱਖ ਦਿੱਤਾ ਹੈ। ਜਿੱਥੇ ਹੁਣ ਘਰ ਦਾ ਹੀ ਕੁਝ ਪਤਾ ਨਹੀਂ ਚੱਲ ਰਿਹਾ, ਉੱਥੇ ਹੀ ਘਰ ਦੇ ਅੰਦਰ ਪਏ ਟੀਵੀ, ਫ੍ਰਿਜ, ਕੂਲਰ ਦੇ ਵਿੱਚ ਰੇਤ ਜੰਮ ਗਈ ਹੈ। ਰੇਤ ਜੰਮਣ ਦੇ ਕਾਰਨ ਹੁਣ ਉਹ ਬਿਲਕੁਲ ਹੀ ਮਿੱਟੀ ਹੋ ਚੁੱਕੇ ਨੇ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਤੁਰੰਤ ਉਹਨਾਂ ਨੂੰ ਉਚਿਤ ਮੁਆਵਜ਼ਾ ਦੇਣਾ ਚਾਹੀਦਾ ਤਾਂ ਜੋ ਉਹ ਆਪਣਾ ਦੁਬਾਰਾ ਤੋਂ ਗੁਜ਼ਾਰਾ ਕਰ ਸਕਣ।
ਪਾਣੀ ਨੇ ਤਾਂ ਬਰਬਾਦੀ ਕਰਕੇ ਰੱਖਤੀ ਜੀ। ਇੰਨਾ ਕੁ ਜ਼ਿਆਦਾ ਸਮਾਨ ਹੀ ਸਾਡਾ ਤੇ ਲੱਭ ਨਹੀਂ ਕੁਛ ਵੀ ਰਿਹਾ ਜੀ। ਇੰਨਾ ਕੁ ਜ਼ਿਆਦਾ ਸਮਾਨ ਬਣਾਇਆ ਸੀ, 5-6 ਲੱਖ ਤੁਹਾਡਾ ਸਮਾਨ ਹੀ ਜਿਹੜਾ ਮਿਹਨਤ ਕਰ ਕਰ ਬਣਾਇਆ ਹੈ। ਅਸੀਂ ਇੱਥੇ ਪੰਜ ਡੇਰੇ ਆ ਜੀ, ਮਿਹਨਤ ਕਰ ਕਰ ਬਣਾਇਆ, ਮਿਹਨਤੀ ਬੰਦੇ ਆ ਜੀ ਅਸੀਂ। ਸਾਡੀ ਅਜੇ ਤੱਕ ਤਾਂ ਕੋਈ ਹੈਲਪ ਨਹੀਂ ਹੋਈ ਜੀ। ਅਸੀਂ ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਸਾਨੂੰ ਦਿੱਤਾ ਜਾਵੇ ਸਾਨੂੰ ਮੁਆਵਜ਼ਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋਇਆ ਜੀ। 15-16 ਸਾਲ ਹੋ ਗਏ ਸਾਨੂੰ ਇੱਥੇ ਜੀ ਰਹਿੰਦਿਆਂ ਨੂੰ, ਮਿਹਨਤ ਕਰਦੇ ਨੂੰ, ਤੇ ਬਹੁਤ ਹੀ ਸਮਾਨ ਬਣਾਇਆ ਕੀਮਤੀ ਜੀ। ਜੋ ਘਰ ਦਾ ਸਾਡਾ ਸਾਰਾ ਸਮਾਨ ਹੀ ਖਰਾਬ ਰੁੜ ਗਿਆ ਜੀ। ਸਾਨੂੰ ਤਾਂ ਕਮਰਾ ਵੀ ਨਹੀਂ ਲੱਭਣ ਦਿਆ ਜੀ। ਅੱਜ ਆਇਆ ਗਿਆ ਸਾਡੇ ਕੋਲ ਇੱਥੇ ਦਾ ਰਸਤਾ ਵੀ ਹੈ ਨਹੀਂ ਗੇ ਲੰਘਣ ਵਾਸਤੇ। ਜੋ ਉੱਤੇ ਚੜ੍ਹ ਗਈ ਹੈ, ਰੇਤ ਚੜ੍ਹ ਗਈ ਹੈ, ਮਿੱਟੀ ਨਾਲ ਖਰਾਬ ਹੋ ਗਿਆ ਸਾਰਾ ਕੁਝ। ਤਲਾਸ਼ ਕਰਨ ਦਾ ਸਮਾਨ ਦੀ, ਥੋੜ੍ਹਾ ਤਾਂ ਕੋਈ ਸਾਨੂੰ ਲੱਭਾ ਵੀ ਇੱਥੇ ਸਾਡਾ ਕਮਰਾ ਹੈ, ਕਮਰੇ ਹਨ ਜੀ ਸਾਡੇ ਇੱਥੇ। ਤੇ ਬਾਕੀ ਪਿੱਛੇ ਆਉਂਦੇ ਬੰਦੇ ਜੀ, ਜਿੰਨਾ ਕੋਲ ਪੈਲੀ 20 25 25 ਕਿੱਲੇ, ਉਹਨਾਂ ਨੂੰ ਪੈਸੇ ਦੇ ਕੇ ਤੇ ਮੋੜ ਜਾਂਦੇ ਆ। ਸਾਡੇ ਗਰੀਬਾਂ ਨੂੰ ਕੋਈ ਵੇਖਦੇ ਨਹੀਂ ਜੀ।
ਅਸੀਂ
ਸਰਕਾਰ ਦਾ ਕੋਈ ਨੁਮਾਇੰਦਾ ਆਇਆ ਹੁੰਦਾ?
ਨਹੀਂ ਜੀ, ਕੋਈ ਨਹੀਂ ਆਇਆ। ਸੰਸਥਾ ਵਾਲੇ ਭੈਣ ਭਰਾਵਾਂ ਆਉਂਦੇ, ਉਹ ਸਾਡੀ ਹੈਲਪ ਕਰਨ ਦਾ, ਸਾਨੂੰ ਉਹ ਦੇ ਦਿੰਦੇ ਆ ਕੱਚਾ ਪੱਕਾ ਰਾਸ਼ਨ। ਤਰਪਾਲਾਂ ਦੇ ਕੇ ਗਿਆ ਸਾਨੂੰ, ਤੁਸੀਂ ਉੱਪਰ ਬੈਠੇ ਆ ਜੀ ਤਰਪਾਲਾਂ ਲਾ ਕੇ। ਬਾਕੀ ਸਾਨੂੰ ਮੱਛਰ ਵਾਲੀਆਂ ਟੂਪਾਂ ਟਾਪਾ ਦੇ ਜਾਂਦੇ ਆ ਜੀ, ਮੱਛਰ ਬਹੁਤ ਲੜਦਾ। ਬੱਤੀ ਦੀ ਦਿੱਕਤ ਹੈ, ਬੱਤੀ ਹੈ ਨਹੀਂ ਉੱਥੇ। ਬੱਚੇ ਲੈ ਕੇ ਬੈਠੇ ਆ ਉੱਥੇ ਜੀ, ਬਹੁਤ ਬੁਰਾ ਹਾਲ ਸਾਡਾ।
ਹਾਲਾਤ ਤੇ ਬਹੁਤ ਬਹੁਤ ਮਾੜੇ ਨੇ, ਬਹੁਤ ਜ਼ਿਆਦਾ ਹੀ ਬਰਬਾਦੀ ਸਾਡੀ ਹੋਈ। ਬਹੁਤ ਸਮਾਨ ਬਣਾਇਆ 6-7 ਲੱਖ ਦਾ, ਮਿਹਨਤ ਕਰ ਕਰਕੇ, ਸਾਡਾ ਕੁਛ ਨਹੀਂ ਰਿਹਾ। ਹੁਣ ਘਰ ਵੇਖਣ ਆਇਆ ਤਾਂ ਘਰ ਦਾ ਨਿਸ਼ਾਨ ਨਹੀਂ ਲੱਭਣ ਦਿਆ ਸਾਨੂੰ। ਇੱਕ ਥੋੜਾ ਜਿਹਾ ਲੱਭਾ, ਤੂਤ ਲੱਭਾ, ਉਹਦੇ ਚੋਂ ਥੋੜਾ ਜਿੰਨਾ ਕੁ ਸਮਾਨ ਨਾਲ ਬੰਨ ਕੇ ਗਏ ਹਾਂ ਤੂਤ ਨਾਲ, ਉਹ ਥੋੜੀ ਜਿਹੀ ਨਿਸ਼ਾਨੀ ਸਾਨੂੰ ਲੱਭੀ। ਤੇ ਇਹ ਤੋਂ ਦੋ ਕੁ ਚੀਜ਼ਾਂ ਲੱਭੀਆਂ ਨੇ। ਟੋਕਾ ਹੈ ਉੱਥੇ, ਟੋਕੇ ਦੀ ਲਾਠ ਜੀ ਨੀ ਲੱਭੀ, ਉਹ ਤੇ ਆਸ ਹੋ ਗਈ ਥੋੜਾ ਬਹੁਤਾ ਥੱਲੇ ਸਿਆਂਦ ਕੇ ਮਿਲ ਜਾਏ। ਹੋਰ ਉਤਨਾ ਕੁਛ।
ਪਸ਼ੂ ਵੀ ਸੀਗੇ ਤੁਹਾਡੇ?
ਹਾਂ, ਪਸ਼ੂ ਹੈਗੇ, ਸੱਤ ਪਸ਼ੂ ਹਨ ਸਾਡੇ। ਹੁਣ ਉਹ ਪਾਣੀ ਦੇ ਵਿੱਚ ਹੀ ਕੱਢ ਕੇ ਖੜੇ ਹਨ ਤੇ ਉੱਧਰ ਹੀ ਤੁਸੀਂ ਤੇ ਅਜੇ ਤੱਕ ਤਾਂ ਨਹੀਂ ਕੋਈ ਨਹੀਂ ਆਇਆ।
ਸਰਕਾਰ ਦਾ ਕੋਈ ਨੁਮਾਇੰਦਾ ਆਇਆ?
ਹੂੰ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਨਹੀਂ, ਤੁਸੀਂ ਤੇ ਰਹਿ ਰਹੇ।